ਸ਼੍ਰੀ ਮੁਕਤਸਰ ਸਾਹਿਬ ਵਿਖੇ ਐਸਐਸਪੀ ਭਾਗੀਰਥ ਸਿੰਘ ਮੀਨਾ ਦੀ ਅਗਵਾਈ ਵਿੱਚ ਰੈੱਡ ਕਰਾਸ ਵਿਖੇ ਨਸ਼ਿਆਂ ਵਿਰੁੱਧ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਵੱਖ-ਵੱਖ ਯੂਨੀਅਨਾਂ ਦੇ ਮੈਂਬਰ ਤੇ ਨਗਰ ਨਿਵਾਸੀ ਮੌਜੂਦ ਰਹੇ। ਭਾਗੀਰਥ ਸਿੰਘ ਮੀਨਾ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਨਸ਼ੇ ਕਰਨ ਵਾਲੇ ਜਿੱਥੇ ਵਿਅਕਤੀ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੁੰਦੇ ਹੈ, ਉੱਥੇ ਹੀ ਆਰਥਿਕ ਤੰਗੀ ਨਾਲ ਵੀ ਜੂਝਣਾ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਕੰਮ ਨਸ਼ੇ ਦੀ ਲਤ ਤੋਂ ਬਚੇ ਨੌਜਵਾਨਾਂ ਨੂੰ ਸਮਝਾਉਣਾ ਅਤੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਹਨ, ਉਹਨਾਂ ਨੂੰ ਉਤਸ਼ਾਹਿਤ ਕਰਕੇ ਉਹਨਾਂ ਦਾ ਇਲਾਜ ਕਰਵਾਉਣਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਨਸ਼ੇ ਵੇਚਦੇ ਹਨ, ਉਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਸੁੱਟਣਾ ਉਹਨਾਂ ਦਾ ਪਹਿਲਾ ਕੰਮ ਹੈ।
ਪੰਜਾਬ ਸਰਕਾਰ ਨੇ ਔਰ ਅ, ਸਾਡੇ ਡੀਜੀਪੀ ਸਾਹਿਬ ਨੇ ਜੋ ਇਹ ਮੁਹਿੰਮ ਚਲਾਈ ਹੋਈ ਹੈਗੀ, ਇਹ ਮੁਹਿੰਮ ਐਸਾ ਨਹੀਂ ਕਿ ਅੱਜ ਹੀ ਚੱਲੀ ਹੈਗੀ। ਜਦੋਂ ਸੇ ਸਰਕਾਰ ਬਣੀ ਹੈ, ਪਹਿਲੇ ਸਰਕਾरें ਬਣੀ ਹੈ, ਹਰ ਟਾਈਮ ਇਹ ਮੁਹਿੰਮ ਚੱਲਦੀ ਹੈਗੀ। ਲੇਕਿਨ ਬੇਸਿਕਲੀ ਇਹਦੇ ਵਿੱਚ ਸਾਨੂੰ ਪੂਰਨ ਸਫਲਤਾ ਤਦੋਂ ਹੀ ਮਿਲਣੀ ਹੈਗੀ ਜਦੋਂ ਇਸ ਸਟੇਟ ਦਾ ਇੱਕ ਇੱਕ ਵਿਅਕਤੀ ਇਸ ਦੇ ਵਿੱਚ ਆਪਣੀ ਭਾਗੀਦਾਰੀ ਸੁਨਿਸ਼ਚਿਤ ਕਰੇ। ਦੇਖੋ, ਅਸੀਂ ਇਨਫੋਰਸਮੈਂਟ ਏਜੰਸੀ ਕੇ ਰੂਪ में ਇਸ ਦੇ ਉੱਪਰ ਕੰਮ ਕਰ ਰਹੇ ਹੈਗੇ ਔਰ ਕੰਮ ਕਰਦੇ रहेंगे। ਐਸਾ ਨਹੀਂ ਕਿ आज ਇੱਕ ਸੈਮੀਨਾਰ ਕਰ ਲਿਆ ਜੀ, ਸਾਡਾ ਕੰਮ ਹੁਣ ਖਤਮ ਹੋ ਗਿਆ। ਇਹ ਕੰਟੀਨਿਊਅਸ ਪ੍ਰੋਸੈਸ ਹੈਗਾ। ਅਸੀਂ ਇਸ 'ਤੇ ਜੋ ਮਲਟੀ ਸਟ੍ਰੈਟਜੀ ਅਪਣਾਉਂਦੇ ਹੈਗੇ, ਇੱਕ ਤਾਂ ਜਿਹੜੇ ਬੰਦੇ ਨਸ਼ਾ ਵੇਚਦੇ ਹੈਗੇ, ਜਿਨ੍ਹਾਂ ਦੀ ਇਨਫੋਰਮੇਸ਼ਨ ਸਾਡੇ ਕੋਲ ਹੈਗੀ, ਉਨ 'ਤੇ ਅਸੀਂ ਮੀਡੀਆ ਰਾਹੀਂ ਵੀ ਤੁਹਾਨੂੰ ਪਤਾ ਲੱਗਦਾ ਹੋਗਾ ਕਿ ਅਸੀਂ ਬਾਰ-ਬਾਰ ਉਨਕੇ ਕਾਸੋ ਆਪਰੇਸ਼ਨ ਕੰਡਕਟ ਕਰਵਾਉਂਦੇ ਹੈਗੇ। ਕਈ ਵਾਰ ਰੈਂਡਮ ਚੈਕਿੰਗ ਦੇ ਵਿੱਚ ਵੀ ਸਾਨੂੰ ਕਾਫੀ ਅੱਛੀ ਸਫਲਤਾएं ਮਿਲਦੀ ਹੈਗੀ। ਔਰ ਦੂਸਰਾ ਹੈਗਾ ਜੋ इनकी इलीगल तरीके से प्रॉपर्टी ਜੋ ਇਹ ਬਣਾਉਂਦੇ ਹੈਗੇ, उनको ਅਸੀਂ ਫ੍ਰੀਜ਼ ਵੀ ਕਰਵਾਉਂਦੇ ਹੈਗੇ। ਜੈਸੇ ਦੋ ਹਜ਼ਾਰ ਚੌਵੀ ਕੀ ਗੱਲ ਕਰ लें ਅਸੀਂ, ਤਾਂ ਸਾਡੇ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਅਰਾਊਂਡ ਤਿੰਨ ਕਰੋੜ ਰੁਪਏ ਕੀ ਪ੍ਰਾਪਰਟੀ ਹੁਣ ਤੱਕ ਅਸੀਂ ਫ੍ਰੀਜ਼ ਕਰਵਾ ਚੁੱਕੇ ਹੈਗੇ ਔਰ आगे भी ਇਹ ਪ੍ਰੋਸੈਸ ਚੱਲ ਰਿਹਾ ਹੈਗਾ ਕਿ ਮੈਕਸਿਮਮ ਜੋ प्रॉपर्टी इन्होंने बनाई हैगी, उसका पूरा जो लीगल प्रोसेस अडॉप्ट करके और प्रॉपर्टी फ्रीज करवाए, ताकि ना ते सेक लगे कि जो इलीगल मीन्स से इन्होंने जो प्रॉपर्टी बनाई है, उसको फ्रीज भी किया जा सकता है, मतलब कि उस प्रॉपर्टी पे बाद में उन्होंने अधिकार नहीं रहेगा।
ਐਸਐਸਪੀ ਨੇ ਦੱਸਿਆ, ਪੁਲਿਸ ਵੱਲੋਂ ਸੈਮੀਨਾਰ ਆਯੋਜਿਤ ਕਰ ਪਿੰਡਾਂ, ਸ਼ਹਿਰਾਂ, ਸਕੂਲਾਂ ਤੇ ਕਾਲਜਾਂ ਵਿੱਚ ਲੋਕਾਂ ਤੇ ਵਿਦਿਆਰਥੀਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਪਿੰਡਾਂ ਵਿੱਚ ਲੋਕਾਂ ਨਾਲ ਸਿੱਧਾ ਰਾਬਤਾ ਬਣਾਉਂਦਿਆਂ ਉਹਨਾਂ ਤੋਂ ਨਸ਼ੇ ਵੇਚਣ ਵਾਲਿਆਂ ਬਾਰੇ ਜਾਣਕਾਰੀ ਲੈ ਕੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਇਸ ਸਾਲ ਨਸ਼ਾ ਤਸਕਰਾਂ ਦੀ ਤਿੰਨ ਕਰੋੜ ਕੀਮਤ ਦੀ ਪ੍ਰਾਪਰਟੀ ਸੀਜ਼ ਕੀਤੀ ਜਾ ਚੁੱਕੀ ਹੈ ਅਤੇ ਇਹ ਅਭਿਆਨ ਅੱਗੇ ਵੀ ਜਾਰੀ ਰਹੇਗਾ। jagbani ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਏਐਚ ਟੂ ਡੀ ਦੀ ਰਿਪੋਰਟ।